ਖਰਚੇ ਨਹੀਂ ਸਮੇਂ ਰੋਕਿਆ ਰਕਾਨੇ ਬਾਹੋਂ ਫੜ ਕੇ ਨਹੀਂ ਚਰਚੇ।
Hello guys, welcome back to my new vlog. ਤੇ ਆਪਾਂ ਵਲੌਗ ਦੀ ਸ਼ੁਰੂਆਤ 'ਚ ਹੀ ਬੋਲਦੇ ਹਾਂ, ਪਹਿਲਾਂ ਇਹਨੂੰ ਸ਼ੇਅਰ ਕਰੋ ਵੀਡੀਓ ਨੂੰ ਦੱਬ ਕੇ, ਨਾਲੇ ਕਰੋ ਲਾਈਕ, ਨਾਲੇ ਕਰੋ ਸਬਸਕ੍ਰਾਈਬ ਜਿਹੜਾ ਨਵੇਂ ਆਏ ਨੇ, ਕਿਉਂਕਿ ਹੁਣ ਕੁਝ ਦਿਨ ਹੋ ਗਏ ਚੈਨਲ ਦੀ ਰੀਚ ਬਹੁਤ ਡਾਊਨ ਚੱਲਦੀ ਆ। ਵੀਡੀਓ ਸ਼ੇਅਰ ਨਹੀਂ ਕਰ ਰਿਹਾ YouTube, ਕਿਉਂਕਿ ਇਹ ਆਉਂਦਾ ਹੁੰਦਾ ਡਾਊਨਫਾਲ ਚੱਲਦਾ, ਫਿਰ ਇਹ ਖਾਸਾ ਲੰਮਾ ਚਿਰ ਲੰਘ ਜਾਂਦਾ। ਜਿੰਨਾ ਤੋਂ ਵੱਧ ਤੋਂ ਵੱਧ ਤੁਸੀਂ ਕਮੈਂਟ ਕਰੋਗੇ, ਉਨੀ ਵੱਧ ਤੋਂ ਵੱਧ ਵੀਡੀਓ ਚੱਲੂਗੀ। ਤੇ ਆਪਾਂ ਚੱਲੇ ਹਾਂ ਮਸ਼ੀਨ ਕੋਲੇ, ਤੂੜੀ ਵਾਲੀ ਕੋਲੇ, ਆ ਬਲੋਰ ਲੈ ਕੇ ਸਫਾਈ ਸਫੂਈ ਕਰਕੇ ਮਾੜੀ ਖੋਲੀ ਹੁਣ, ਫਿਰ ਵੱਡੀ ਬੁੱਢੀ ਚੱਲ ਪਊ, ਫਿਰ ਔਖਾ ਹੋ ਜਾਂਦਾ ਫਿਰ ਵਿੱਚ ਲੱਗਣਾ ਕੰਮ ਤੇ। ਹੁਣ ਜਿੰਨੇ ਕੁ ਬਲੇਡ ਬਦਲੇ ਜਾਂਦੇ ਨੇ ਬਦਲੀਏ, ਰੋਜ਼ ਇੱਕ ਦੋ ਚਾਰ ਪੰਜ ਲਾਈਨਾਂ ਤਾਂ ਬਦਲ ਹੀ ਦਿਆ ਕਰਾਂਗੇ ਇਕੱਲੇ। ਹੁਣ ਜੇ ਗੁਰਿੰਦਰ ਆ ਗਿਆ ਫਿਰ ਠੀਕ ਆ, ਬਾਕੀ ਚੱਲਦੇ ਆ ਮੋਟਰ ਤੇ। ਲਓ ਜੀ, ਆ ਗਏ ਮਸ਼ੀਨ ਕੋਲ, ਲਾ ਕੇ ਪਲੱਗ ਨੂੰ ਪਹਿਲਾਂ ਝਾੜ ਲਈਏ ਨਾ ਸਾਰੀ ਨੂੰ। ਫਿਰ ਹੁਣ ਤਾਂ ਧੋ ਕੇ ਖੜਾਈ ਸੀ ਆਪਾਂ ਨੇ, ਗਰਦ ਗੁਰਦ ਪੈ ਜਾਂਦੀ ਅੰਦਰ। ਉਹਦਨ ਟਰਾਲੀ ਲਾਤੀ ਸੀ ਇੱਥੇ ਨੀਵੀਂ ਕਰਕੇ, ਸਾਰੀ ਚੀਜ਼ਾਂ ਅੰਦਰ ਕਢਾਤੀਆਂ ਸੀ ਉੱਦਣ। ਤੇ ਹਾਂ ਰੈਚਰ ਹੁਣ ਪਹਿਲਾਂ ਵਾਲਾ ਹੀ ਆ, ਹਰ ਸਾਲ ਹੀ ਆਪਾਂ ਇਹਦੇ ਨਾਲ ਐਤਕੀ ਆਹ ਚਾਬੀ ਵੀ ਲਿਆਂਦੀ ਰੈਚਟ ਵਾਲੀ। ਇਹਨੂੰ ਝਾੜਦੇ ਹਾਂ ਫਿਰ, ਇਹਨੂੰ ਪਹਿਲਾਂ ਸਾਫ਼ ਸਫਾਈ ਕਰ ਲਈਏ, ਫਿਰ ਖੋਲਾਂਗੇ। ਕਰੰਟ ਹੀ ਨਹੀਂ ਆਉਂਦਾ ਉੱਧਰ, ਸ਼ਟਰ 'ਚ ਖੋਲ੍ਹਣਾ ਪਊ ਮੈਨੂੰ ਲੱਗਦਾ, ਸ਼ਟਰ 'ਚ ਪਲੱਗ ਨਹੀਂ ਲੱਗਿਆ ਹੋਇਆ। ਇੱਧਰ ਸਾਰੇ ਸ਼ਟਰ 'ਚ ਆਉਂਦੀ ਆ। ਦੇਖਦੇ ਹਾਂ ਤੇ ਉਹ ਵੀ ਮੇਰੇ ਖਿਆਲ 'ਚ ਉੱਥੇ ਹੀ ਗਿਆ ਹੋਇਆ, ਉਰੇ ਹੈ ਨਹੀਂ, ਬੰਨੇ 'ਚ ਹੀ ਆ ਬੰਦਾ। ਹੁਣ ਪਲੱਗ ਤਾਂ ਲਾਇਆ, ਹੁਣ ਦੇਖਦੇ ਹਾਂ ਆ ਗਈ ਲਾਈਟ ਇੱਥੇ, ਆ ਗਈ ਆ। ਇਹਨੂੰ ਝਾੜ। ਉਹ ਜੀ ਥ੍ਰੈਸ਼ਰ ਕੱਢ ਲਿਆ, ਉਹ ਸੀ ਬਾਲਾ ਬੂਲਾ ਲੈ ਕੇ ਆਉਣਾ, ਬਾਲਾ ਵਸਾਉਣਾ, ਇਹ ਨਹੀਂ ਤਾਂ ਘੁੰਮੀ ਜਾਂਦਾ ਹੁੰਦਾ ਇਹ। ਉਹ ਬੜੇ ਚੱਲ, ਇਹ ਵੀ ਉਹ ਹੋ ਜਾਂਦੇ ਨੇ, ਤੇਲ ਤੂਲ ਦੇ ਕੇ ਚਲਾਉਣੇ ਪੈਣਗੇ ਵੀ। ਲੰਮਾ ਚਿਰ ਖੜ੍ਹ ਜਾਂਦੇ ਨਾ, ਛੇ ਮਹੀਨੇ ਵਾਂਗੂ ਤਾਂ ਖੜ੍ਹੀ ਰਹਿੰਦੀ ਮਸ਼ੀਨ, ਮਹੀਨਾ ਹੀ ਚੱਲਦੀ ਆ ਇਹ, ਸੱਤ ਅੱਠ ਮਹੀਨੇ ਖੜ੍ਹੀ ਰਹਿਣਾ ਇਹਨੇ।
ਸੱਤ ਕੁ ਸਾਲ ਵਾਂਗੂ ਹੀ ਖੜਦੀ ਆ, ਸਾਲ ਵਾਂਗੂ ਹੀ, ਕਿਉਂਕਿ ਆਹੀ ਦਿਨਾਂ 'ਚ ਤਾਂ ਆ ਕੇ ਚੱਲਣਾ ਹੁੰਦਾ, ਇਹਨੇ ਕਿਹੜਾ ਝੋਨੇ ਵੇਲੇ ਚੱਲਣਾ ਆ ਕੇ। ਸਾਲ ਵਾਂਗੂ ਹੀ ਖੜ ਜਾਂਦੀ ਫਿਰ। ਸਾਲ ਕਿਹੜਾ ਇਹਨੂੰ ਦੇਖਣਾ ਆਪਾਂ ਨੇ, ਹੱਥਾਂ ਵੀ ਨਹੀਂ ਲਾਉਣਾ। ਕੁਛ ਧੋਤੀ ਹੁੰਦੀ, ਉਹਦੇ ਜੰਗਾਲ ਜੰਗੂਲ ਲੱਗੀ ਹੁੰਦੀ ਆ। ਚਲੋ ਠੀਕ ਆ, ਚੱਲ ਜੂਗਾ। ਦੇਖਦੇ ਆ ਬਾਕੀ ਬਹਿ ਕੇ ਉੱਪਰ। ਕਰਤੇ ਢਿੱਲੇ, ਢਿੱਲੇ ਕਰਕੇ ਆਪਾਂ ਇਕੱਠੇ ਹੀ ਬਦਲ ਦਾਂਗੇ। ਪਹਿਲਾਂ ਮੈਂ ਕਹਿੰਦਾ ਢਿੱਲੇ ਹੀ ਕਰ ਲਈ ਸਾਰੇ, ਫਿਰ ਜਿਹੜਾ ਘੁਮਾਉਣ ਵਾਲਾ ਪਾਸਾ ਉਹਦਾ ਘੁਮਾ ਦਾਂਗੇ, ਨਹੀਂ ਤਾਂ ਲਗਭਗ ਤਾਂ ਚੇਂਜ ਹੀ ਹੋਣਗੇ, ਕਿਉਂਕਿ ਪਰ ਵੀ ਆਪਾਂ ਨੇ ਵੱਧ ਚੇਂਜ ਹੋਣ ਘੁਮਾਉਣ ਵਾਲੇ ਹੀ ਸੀਗੇ ਪਾਸੇ ਵੱਧ, ਥੋੜ੍ਹੇ ਹੀ ਪਏ ਸੀ ਪਿਛਲੇ ਸਾਲ। ਡੱਬੀਆਂ ਪਈਆਂ ਨੇ ਆਪਣੇ ਕੋਲ, ਚੇਂਜ ਕਰ ਦਾਂਗੇ। ਜਿਹੜੇ ਚੇਂਜ ਹੋਣਗੇ ਚੇਂਜ ਕਰ ਦਾਂਗੇ, ਅਤੇ ਜਿਹੜੇ ਚੇਂਜ ਹੋਣਗੇ ਉਹਨੂੰ ਚੇਂਜ ਹੀ ਕਰ ਦਾਂਗੇ। ਬਾਕੀਆਂ ਨੂੰ ਦੇਖਦੇ ਹਾਂ, ਬਾਕੀ ਦੇਖਦੇ ਹਾਂ ਫਿਰ ਕੀ ਕਰਦੇ ਹਾਂ। ਲਗਭਗ ਤਾਂ ਚੇਂਜ ਹੋਣਗੇ, ਜਾਂ ਪਾਸੇ ਘੁੰਮਣ ਵਾਲੇ ਪੰਜਾਹ ਪਰਸੈਂਟ ਪਾਸੇ ਵਾਲੇ ਹੋਣਗੇ, ਪੰਜਾਹ ਪਰਸੈਂਟ ਚੇਂਜ ਵਾਲੇ ਹੋਣਗੇ। ਪਈਆਂ ਨੇ ਡੱਬੀਆਂ ਆਪਣੇ ਕੋਲ, ਹੈਗੇ ਨੇ ਬਲੇਡ ਤਾਂ, ਬਲੇਡ ਤਾਂ ਪਏ ਨੇ। ਹੂੰ ਬਲੇਡ ਤਾਂ ਖਾਸੇ ਨੇ, ਮੂਹਰਲੀ ਸਟੈਪ ਵਾਲੇ ਵੀ ਹੋਣਗੇ। ਬਾਕੀ ਦੇਖਦੇ, ਦੋ ਲਾਈਨਾਂ ਜਾਂ ਢਿੱਲੀਆਂ ਕਰਦੇ, ਫਿਰ ਇਹਨਾਂ ਨੂੰ ਚੇਂਜ ਕਰ ਦਾਂਗੇ, ਫਿਰ ਦੋ ਹੋਰ ਖੋਲ੍ਹ ਲਾਂਗੇ, ਫਿਰ ਚੇਂਜ ਕਰ ਦਾਂਗੇ। ਬਾਕੀ ਦੇਖਦੇ ਹਾਂ, ਦੇਖਦੇ ਹਾਂ ਕੱਲ੍ਹ ਨੂੰ। ਕੋਇਲ ਆ ਕੇ ਬਹਿ ਗਈ, ਕੋਇਲ ਸ਼ੱਕ ਕੂ ਬਹੁਤ ਚਿਰਾਂ ਬਾਅਦ ਸੁਣੀ ਹੈ ਬਈ ਕੋਇਲ ਵਾਲੀ। ਛੇ ਲਾਈਨਾਂ ਖੋਲ੍ਹਤੀਆਂ, ਦੋ ਹੋਰ ਖੋਲ੍ਹ ਦਾਂਗੇ, ਬਾਕੀ ਫਿਰ ਇਕੱਠੇ ਹੀ ਘੁਮਾਵਾਂਗੇ ਇਹਨਾਂ ਨੂੰ ਯਾਰ, ਇਕੱਠੇ ਹੀ ਛੇੜਾ ਛੇੜਾਂਗੇ। ਸਤਾਰਾਂ ਹੁੰਦੀਆਂ ਨੇ, ਸਤਾਰਾਂ ਫੱਟੀਆਂ ਨੇ, ਸਤਾਰਾਂ, ਹਾਂ ਸਤਾਰਾਂ, ਪੰਦਰਾਂ ਜਾਂ ਸਤਾਰਾਂ ਨੇ ਮੇਰੇ ਖਿਆਲ 'ਚ, ਯਾਦ ਵੀ ਨਹੀਂ ਹੈਗੀ ਮੈਨੂੰ। ਨਹੀਂ ਐ ਨੂੰ ਸਤਾਰਾਂ ਹੁੰਦੀਆਂ ਨੇ, ਐ ਨੂੰ ਪੰਦਰਾਂ ਹੁੰਦੀਆਂ ਨੇ, ਬਾਕੀ ਪਤਾ ਨਹੀਂ, ਦੇਖਦੇ ਹਾਂ। ਲੋ ਜੀ, ਅੱਠ ਲਾਈਨਾਂ ਖੋਲ੍ਹਦੇ ਜਾ ਕੇ, ਹੁਣ ਸੰਨੀ ਕਰਕੇ ਆਉਂਦੇ ਆ। ਸੰਨੀ ਸੁੰਨੀ ਪਾਇਆ ਹੋਣਾ, ਸਵਾ ਤਿੰਨ ਹੋ ਗਏ। ਇਹਦੀਆਂ ਰੀਲ ਵਾਲੀਆਂ ਰਾੜਾਂ ਵੀ ਪੈਣਗੀਆਂ ਇਹ, ਕਿਉਂਕਿ ਟੁੱਟ ਗਈਆਂ ਸੀ ਇੱਥੋਂ, ਉਹ ਵੀ ਟੁੱਟੀ ਹੋਈ ਆ।
ਹਾਂ, ਲਿਆਂਦੇ ਨੇ ਏਅਰਪੋਰਟ ਪ੍ਰੋ ਆਪਾਂ। ਲੈ ਵੀ ਮਿੱਤਰਾ, ਸ਼ਾਮ ਦਾ ਟਾਈਮ ਵੱਜ ਗਏ ਨੇ ਪੌਣੇ ਛੇ। ਲੱਗੇ ਆ ਪਾਣੀ ਪਿਆਉਣ ਵਹਿੜੀਆਂ ਨੂੰ, ਤੇ ਇਹ ਤੋਂ ਬਾਅਦ ਸ਼ਹਿਰ ਜਾਣਾ, ਕੰਮ ਮਾੜਾ ਪੈ ਗਿਆ ਜ਼ਰੂਰੀ। ਉਹਨਾਂ ਤੋਂ ਪਿਆ ਤਾ, ਇੱਕ ਵੱਛੀ ਨੂੰ ਪਿਆ ਤਾ, ਇੱਕ ਵਹਿੜੀ ਨੂੰ ਪਿਆ ਤਾ, ਬਾਕੀ ਰਹਿੰਦੀਆਂ ਨੇ ਹਜੇ। ਹਾਂਜੀ, ਤੇ ਆਪਾਂ ਪਹੁੰਚ ਗਏ ਆ, ਬੈਠੇ ਗੱਡੀ 'ਚ, ਗਏ ਨੇ ਕੰਮ ਕਾਰ ਜਿੰਨਾ ਜਾਣਾ ਸੀਗਾ। ਤੇ ਇੰਤਜ਼ਾਰ ਕਰਦੇ ਆ, ਇੰਤਜ਼ਾਰ ਪੈ ਗਿਆ। ਬਸ ਜਾ ਕੇ ਹੁਣ ਖੇਡਾਂਗੇ ਵਾਲੀਬਾਲ। ਤੇ ਬਾਕੀ ਆ ਜਿਹੜਾ ਮਸ਼ੀਨ ਦਾ ਕੰਮ ਰਹਿ ਗਿਆ ਕੱਲ੍ਹ ਨੂੰ ਕਰਾਂਗੇ। ਤੇ ਆਹ ਲਿਆਂਦੇ ਸੀ ਆਪਣੇ ਏਅਰਪੋਰਟ ਜਿਹੜੇ ਕੰਨਾਂ 'ਚ ਲਾਏ ਹੋਏ, ਤੇ ਬੈਠੇ ਆ ਬਸ ਗੱਡੀ 'ਚ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? I hope ਸਾਰੇ ਵਧੀਆ ਹੋਵੋਗੇ। ਤੇ ਚੱਲਦੇ ਆ ਮਸ਼ੀਨ ਤੇ, ਹੁਣ ਕਰਦੇ ਆ ਜਾ ਕੇ ਬਲੇਡ ਬਲੂਡ ਖੋਲਦੇ ਆ ਬਹਿ ਕੇ। ਛਾਵੇਂ ਕਰਤੇ ਮੈਂ ਵਹਿੜੀਆਂ, ਧੁੱਪ ਆ ਗਈ ਨਾ ਹੁਣ। ਇਹਦਾ ਵੀ ਹੁਣ ਲਿਆ ਕੇ ਇੱਕ ਤਰਪਾਲ ਹੋਰ ਪਾਵਾਂਗੇ, ਜਿਹੜੀ ਮੋਟੀ ਹੁੰਦੀ ਆ, ਖੱਦਰ ਟਾਈਪ ਜਿਹੜੀ ਟਰੱਕਾਂ ਦੇ ਪਾਉਂਦੇ ਨੇ, ਉਹ ਠੰਡੀ ਰਹੂਗੀ। ਚਲੋ ਦੇਖਦੇ ਹਾਂ ਬਾਕੀ। ਲੋ ਵੀ ਆ ਗਏ ਮਸ਼ੀਨ ਤੇ। ਅੱਜ ਸਾਰੀਆਂ ਲਾਈਨਾਂ ਢਿੱਲੀਆਂ ਕਰਕੇ ਨਹੀਂ ਉਤਰਾਂਗੇ। ਅੱਠ ਦਾ ਰਾਤ ਕਰਤੀਆਂ, ਨੌ ਰਹਿ ਗਈਆਂ ਜੇ ਸਤਾਰਾਂ ਨੇ, ਬਾਕੀ ਦੇਖਦੇ ਹਾਂ। ਲੋ ਜੀ, ਕੰਪਲੀਟ। ਆਹੀ ਲਾਈਨ ਰਹਿ ਗਈ ਜਿਹੜੀ ਆਹ ਵਾਲੀ ਇੱਕ ਰਹਿ ਗਈ ਖੋਲ੍ਹਣੀ, ਬਾਕੀ ਸਾਰੀ ਖੁੱਲ੍ਹ ਗਈਆਂ, ਬਾਕੀ ਘੁਮਾਉਣ ਦਾ ਹੀ ਕੰਮ ਰਹਿ ਗਿਆ। ਹੁਣ ਡੇਢ ਕੁ ਘੰਟੇ 'ਚ ਘੁੰਮ ਜਾਣਗੇ ਸਾਰੇ ਬਲੇਡ, ਫਿਰ ਕੱਸ ਦਾਂਗੇ। ਅੱਜ ਕੰਮ ਨਿਬੜੇ, ਚਾਰ ਪੰਜ ਘੰਟੇ 'ਚ ਲੱਗਣਗੇ ਕੁੱਲ ਕੋ ਚਾਰ ਪੰਜ ਘੰਟੇ ਮੰਨ ਲਓ। ਡੇਢ ਘੰਟਾ ਕੱਲ੍ਹ ਲੱਗਿਆ ਸੀ। ਪੰਜ ਇੱਕ ਘੰਟੇ 'ਚ ਮੰਨ ਲਓ ਵੀ ਇਕੱਲੇ ਨੇ ਬਲੇਡ ਬਦਲੇ ਜਾਣਗੇ, ਕਿਉਂਕਿ ਡੇਢ ਘੰਟਾ ਹੋਣਾ ਗਾ, ਦੋ ਘੰਟੇ ਸਾਰਾ ਕੰਮ ਨਿਬੜ ਜੂਗਾ। ਡੇਢ ਘੰਟਾ ਹੋ ਗਿਆ ਮੈਨੂੰ ਲੱਗੇ ਨੂੰ, ਤੇ ਪੂਰੇ ਪੰਜ ਘੰਟੇ 'ਚ ਕੰਮ ਨਿਬੜ ਜੂ। ਤਿੰਨ ਘੰਟੇ ਤਾਂ ਹੋ ਗਏ ਮੰਨ ਲਓ। ਹੁਣ ਘੰਟੇ 'ਚ ਘੁੰਮ ਕੇ ਘੰਟੇ 'ਚ ਕੱਸ ਦਾਂਗੇ, ਨਿਬੜ ਜੂ ਕੰਮ। ਹਾਂਜੀ, ਤੇ ਲੱਗੇ ਆ ਬਲੇਡ ਬਦਲਣ, ਕੁਛ ਕੁ ਬਦਲਤੇ, ਘੁਮਾ ਤੇ ਪਾਸੇ। ਮੈਂ ਰੋਟੀ ਰੋਟੀ ਖਾ ਆਈ, ਰੋਟੀ ਨਹੀਂ ਖਾਧੀ ਸਵੇਰ ਦੀ, ਬਾਰਾਂ ਵੱਜ ਗਏ। ਤੇ ਰੋਟੀ ਖਾ ਕੇ ਆਈਏ ਪਹਿਲਾਂ ਤਾਂ ਯਾਰ ਜਾ ਕੇ। ਇੰਨੇ ਕੁ ਕਬਾੜ ਨਿਕਲ ਗਏ, ਬਾਕੀਆਂ ਦੇ ਪਾਸੇ ਘੁੰਮ ਗਏ ਇਹਨਾਂ ਦੇ, ਸਾਰਿਆਂ ਦੇ ਪਾਸੇ ਘੁਮਾ ਤੇ, ਕੁਛ ਨਵੇਂ ਪਾਤੇ, ਤੇ ਵੱਧ ਤਾਂ ਨਵੇਂ ਹੀ ਪੈਣਗੇ। ਜਿੰਨੇ ਦੇ ਪਾਸੇ ਘੁੰਮਦੇ ਉਹਨਾਂ ਦੇ ਪਾਸੇ ਘੁਮਾ ਦਾਂਗੇ, ਬਾਕੀ ਨਵੇਂ ਪਾ ਦਾਂਗੇ। ਚਲੋ ਫਿਰ ਰੋਟੀ ਰੋਟੀ ਖਾ ਕੇ ਆਈਏ। ਵੀ ਮਿੱਤਰਾ, ਰੋਟੀ ਪਾਣੀ ਖਾ ਲਿਆ, ਚੱਲਦੇ ਆਂ ਫਿਰ। ਢਿੱਡ ਫੁੱਲ ਆ ਟੈਂਕੀ, ਹੁਣ ਸਿੱਧਾ ਸੰਨੀ ਕਰਨੀ ਆਵਾਂਗੇ ਤੇ ਚੱਲਦੇ ਆਂ ਫਿਰ ਮੋਟਰ ਤੇ।
ਲੋ ਜੀ, ਆ ਗਏ ਮੋਟਰ ਤੇ ਮਸ਼ੀਨ। ਆਹ ਪੁਲੀ ਆਪਾਂ ਪਿਛਲੇ ਸਾਲ ਬਦਲੀ, ਕਿਉਂਕਿ ਆਪਣੇ ਸਵਰਾਜ ਦੇ ਪਹਿਲਾਂ ਚੌਦਾਂ ਵਾਲੀ ਸੀਗੀ, ਸਤਾਰਾਂ ਦੀ ਪਾਈ ਸੀ, ਚੱਕਰ ਮਿਲਾਏ ਸੀ ਫਿਰ ਇਹਦੇ, ਕਿਉਂਕਿ ਅਰਜਨ ਦੇ ਚੱਕਰ ਮਿਲੇ ਨਹੀਂ, ਮਿਲਦੇ ਵੀ ਨਹੀਂ ਹੈਗੇ ਇਹਨਾਂ ਦੇ, ਉਹਦੇ ਚੱਕਰ ਵੱਧ ਹੁੰਦੇ ਨੇ ਸਵਰਾਜ ਦੇ। ਫੱਟੀ ਲਿਆਵਾਂ ਯਾਰ ਇੱਥੋਂ, ਫੱਟੀ ਰੱਖ ਕੇ ਬਹਿ ਰੇਟ ਤਾਂ ਔਖੇ ਸੌਖੇ ਖੋਲ੍ਹਦੇ ਬਿਨਾਂ ਉਹ ਤੇ ਬਹਿ ਕੇ। ਸਰ੍ਹਾਣਾ ਚੱਕ ਲਿਆ, ਸਰ੍ਹਾਣਾ ਹੀ ਧਰ ਲੈਂਦੇ ਆ ਤੇ ਬਲੇਡ ਬਲੂਡ ਜੇ ਪਾਸੇ ਕਰਕੇ ਧਰ ਲੈਂਦੇ ਇੱਥੇ, ਨਹੀਂ ਤਾਂ ਟੋਏ 'ਚ ਪੱਤੀ ਚੁਭੀ ਜਾਂਦੀ ਹੈ। ਮੈਂ ਆਇਆ ਸੀ ਕੰਮ ਜ਼ਰੂਰੀ ਬੀੜ, ਦਵਾਈ ਦਵਾਉਣ ਆਇਆ ਸੀ ਇੱਥੇ, ਤੇ ਬੈਠਾ ਗੱਡੀ 'ਚ ਤੇ ਕਰਦੇ ਹਾਂ ਵੀਡੀਓ the and. ਵਧੀਆ ਲੱਗੇ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਸ਼ੀਨ ਦਾ ਕੰਮ ਥੋੜ੍ਹਾ ਹੀ ਰਹਿ ਗਿਆ ਬਸ, ਹੁਣ ਤਾਂ ਮੂਹਰੋਂ ਮੂਹਰੇ ਹੀ ਰਹਿ ਗਿਆ, ਕਟਰ ਕੁਟਰ ਦਾ, ਬਾਕੀ ਦਾ ਨਿਬੜ ਗਿਆ, ਸਟੈਪ ਦਾ ਰਹਿ ਗਿਆ ਤੇ ਅੰਦਰ ਲਾਈਟਾਂ ਲੂਟਾਂ ਦਾ ਕੰਮ ਕੰਪਲੀਟ ਆ। ਕਰਦੇ ਵੀਡੀਓ the and. ਵਧੀਆ ਲੱਗੇ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰੋ।